ਇਹ ਕਾਹਦੀ ਸਿਹਤ ਕ੍ਰਾਂਤੀ, ਇਹ ਅਸੀਂ ਨਹੀਂ ਕਹਿ ਰਹੇ, ਇਹ ਵੀਡੀਓ ਕਹਿ ਰਹੀ ਹੈ ਜੋ ਸੋਸ਼ਲ media ਉੱਪਰ ਅੱਗ ਵਾਂਗ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਚਾਰ ਅਕਤੂਬਰ ਨੂੰ ਫਰੀਦਕੋਟ ਦੇ ਵਿੱਚ ਇੱਕ ਸੜਕੀ ਹਾਦਸਾ ਵਾਪਰਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਪਰ ਇੱਕ ਵੀਡੀਓ ਸੋਸ਼ਲ media ਉੱਪਰ ਅੱਗ ਵਾਂਗ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇਹ ਦਰਸਾਇਆ ਜਾ ਰਿਹਾ ਹੈ ਕਿ ਇੱਕ ਸ਼ਖਸ ਜਿਸ ਦਾ ਐਕਸੀਡੈਂਟ ਹੋਇਆ, ਉਸ ਨੂੰ ਐਂਬੂਲੈਂਸ ਤੱਕ ਨਸੀਬ ਨਹੀਂ ਹੋਇਆ, ਉਸ ਨੂੰ ਇੱਕ ਰੇਹੜੀ ਦੇ ਵਿੱਚ ਪਾ ਕੇ ਲਿਜਾਇਆ ਗਿਆ ਹੈ ਲੋਕਾਂ ਵੱਲੋਂ। ਲੱਖ ਦਾਅਵੇ ਸਰਕਾਰਾਂ ਵੱਲੋਂ ਕੀਤੇ ਜਾਣ ਕਿ ਅਸੀਂ ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ, ਲੋਕਾਂ ਨੂੰ ਚੰਗੀ ਰੋਜ਼ਗਾਰ ਦੇਣ ਦੀ ਗੱਲ ਕਰਦੇ ਹਾਂ, ਪਰ ਇਹ ਮੂੰਹ ਬੋਲਦੀਆਂ ਤਸਵੀਰਾਂ ਨੇ ਜੋ ਸਰਕਾਰ ਨੂੰ ਸਵਾਲ ਖੜੇ ਕਰ ਰਹੇ ਨੇ। ਸਰਕਾਰ ਵੱਲੋਂ ਸੜਕ ਸੁਰੱਖਿਆ ਦਸਤੇ ਦਾ ਵੀ ਗਠਨ ਕੀਤਾ ਗਿਆ, ਲੱਖ ਦਾਅਵੇ ਕੀਤੇ ਜਾਂਦੇ ਨੇ, ਪਰ ਫਰੀਦਕੋਟ ਦੇ ਵਿੱਚ ਚਾਰ ਅਕਤੂਬਰ ਨੂੰ ਫਿਰੋਜ਼ਪੁਰ ਰੋਡ ਦੇ ਉੱਪਰ ਇੱਕ ਸੜਕੀ ਹਾਦਸਾ ਵਾਪਰਿਆ ਸੀ। ਇੱਕ ਈ ਰਕਸ਼ੇ ਨਾਲ ਟਕਰਾਉਣ ਤੋਂ ਬਾਅਦ ਮੋਟਰਸਾਈਕਲ ਚਾਲਕ ਡਿੱਗਿਆ ਸੀ ਅਤੇ ਟਰਾਲੇ ਦੇ ਹੇਠਾਂ ਆਉਣ ਉਸ ਦੀ ਮੌਤ ਹੋ ਗਈ ਸੀ। ਇਸ ਦੀ ਵੀਡੀਓ ਹੁਣ ਸੋਸ਼ਲ media ਉੱਪਰ ਇਹ ਵਾਇਰਲ ਹੋ ਰਹੀ ਹੈ। ਫਰੀਦਕੋਟ ਦੇ ਰਹਿਣ ਵਾਲੇ ਐਡਵੋਕੇਟ ਕਰਨਦੀਪ ਸਿੰਘ ਭੁੱਲਰ ਵੱਲੋਂ ਆਪਣੇ ਸੋਸ਼ਲ media ਹੈਂਡਲ ਉੱਪਰ ਇਹ ਵੀਡੀਓ ਪਾਈ ਗਈ ਹੈ। ਉਹਨਾਂ ਵੱਲੋਂ ਸਿੱਧੇ ਤੌਰ ਤੇ ਸਰਕਾਰ ਨੂੰ, ਫਰੀਦਕੋਟ ਦੇ ਵਿਧਾਇਕ ਨੂੰ, ਪ੍ਰਸ਼ਾਸਨ ਨੂੰ ਸਵਾਲ ਕੀਤੇ ਹਨ ਕਿ ਇੱਕ ਬੰਦੇ ਨੂੰ ਮਰਨ ਤੋਂ ਬਾਅਦ ਐਂਬੂਲੈਂਸ ਤੱਕ ਨਸੀਬ ਨਹੀਂ ਹੋਈ, ਕਿਉਂਕਿ ਉਸ ਨੂੰ ਰੇਹੜੀ ਦੇ ਵਿੱਚ ਪਾ ਕੇ ਲਿਜਾਇਆ ਗਿਆ ਹੈ। ਇਸ ਸੰਬੰਧ ਦੇ ਵਿੱਚ ਅਸੀਂ ਜਦੋਂ ਗੱਲਬਾਤ ਕੀਤੀ ਐਡਵੋਕੇਟ ਕਰਨਦੀਪ ਭੁੱਲਰ ਨਾਲ, ਤਾਂ ਉਹਨਾਂ ਦੱਸਿਆ ਕਿ ਸਰਕਾਰ ਲੱਖ ਦਾਅਵੇ ਕਰ ਲਵੇ, ਪਰ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ ਅਤੇ ਨਾ ਹੀ ਉਸ ਨੂੰ ਕੋਈ ਐਂਬੂਲੈਂਸ ਦੇ ਵਿੱਚ ਲਿਜਾਇਆ ਗਿਆ, ਪੁਲਿਸ ਦੀ ਮੌਜੂਦਗੀ ਦੇ ਵਿੱਚ ਇੱਕ ਰੇਹੜੇ ਤੇ ਲਿਜਾਇਆ ਗਿਆ। ਅਤੇ ਦੂਜੇ ਪਾਸੇ ਉਹਨਾਂ ਕਿ ਫਰੀਦਕੋਟ ਦੇ ਵਿੱਚ ਲਗਾਤਾਰ ਬੇਲਗਾਮ ਹੋ ਰਹੇ ਨੇ ਈ ਰਿਕਸ਼ੇ, ਜਿਸ ਦੇ ਕਾਰਨ ਇਹ ਹਾਦਸੇ ਵਾਪਰ ਰਹੇ ਨੇ। ਤੁਸੀਂ ਵੀ ਸੁਣੋ ਐਡਵੋਕੇਟ ਕਰਨਦੀਪ ਸਿੰਘ ਭੁੱਲਰ ਦੀ ਜ਼ੁਬਾਨੀ, ਉਹਨਾਂ ਹੋਰ ਕੀ ਕਿਹਾ ਇਸ ਹਾਦਸੇ ਨੂੰ ਲੈ ਕੇ ਅਤੇ ਕੀ ਜਤਾਈ ਚਿੰਤਾ।
ਦੇ ਉੱਤੇ ਹਾਲਾਤ ਬਣੇ, ਉਹਦੇ ਵਿੱਚ ਇੱਕ ਪ੍ਰਦੀਪ ਕੁਮਾਰ ਨਾਮ ਦਾ ਵਿਅਕਤੀ ਸੀ, ਇਹ ਕੋਟਕਪੂਰਾ ਦਾ ਵਸਨੀਕ ਸੀ ਉਹ ਤੇ ਫਿਰੋਜ਼ਪੁਰ ਤੋਂ ਆ ਰਿਹਾ ਸੀਗਾ। ਜੋ ਉੱਥੋਂ ਮੌਕੇ ਤੋਂ ਪਤਾ ਇਹ ਲੱਗਿਆ ਕਿ ਉਹਨੂੰ ਪਿੱਛੋਂ ਕਿਸੇ ਈ ਰਿਕਸ਼ਾ ਵਾਲੇ, ਨੀਲੇ ਰੰਗ ਦਾ ਈ ਰਿਕਸ਼ਾ ਕਹਿ ਰਹੇ ਸੀਗੇ, ਈ ਰਿਕਸ਼ੇ ਨੇ ਟੱਕਰ ਮਾਰੀ ਤੇ ਉਹ ਟੱਕਰ ਮਾਰਨ ਤੋਂ ਬਾਅਦ ਉਹ ਵਿਅਕਤੀ ਪ੍ਰਦੀਪ ਕੁਮਾਰ ਥੱਲੇ ਡਿੱਗ ਪਿਆ। ਜਦੋਂ ਉੱਥੋਂ ਸੜਕ ਤੋਂ ਉੱਠਣ ਲੱਗਾ ਤਾਂ ਉਹਦੇ ਉੱਪਰੋਂ ਦੀ ਟਰੱਕ ਨੇ ਉਹਨੂੰ ਦਰੜ ਦਿੱਤਾ। ਘਟਨਾ ਇਸ ਇਸ ਸੀਗੀ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਉੱਥੇ ਮੌਕੇ ਤੇ ਕੋਈ ਵੀ ਮਤਲਬ ਇੱਕ ਤਾਂ ਸਿਹਤ ਵਿਭਾਗ ਦੀ ਉੱਥੇ ਜ਼ਿੰਮੇਵਾਰੀ ਬਣਦੀ ਸੀਗੀ ਉੱਥੇ ਐਂਬੂਲੈਂਸ ਭੇਜਣੀ, ਪੁਲਿਸ ਦੀ ਉੱਥੇ ਪਹੁੰਚਣਾ ਬਣਦਾ ਸੀਗਾ। ਪੁਲਿਸ ਉੱਥੇ ਤਕਰੀਬਨ ਉੱਥੋਂ ਦੇ ਲੋਕਲ ਸਥਾਨਕ ਲੋਕਾਂ ਦੇ ਫੋਨ ਕਰਨ ਤੋਂ ਢਾਈ ਤੋਂ ਤਿੰਨ ਘੰਟੇ ਬਾਅਦ ਉੱਥੇ ਪਹੁੰਚੀ ਆ ਤੇ ਉੱਥੇ ਪਹੁੰਚਣ ਤੋਂ ਬਾਅਦ ਵੀ ਉੱਥੋਂ ਉਹਨੂੰ ਲਿਜਾਣ ਦਾ ਕੋਈ ਪ੍ਰਬੰਧ ਨਹੀਂ ਕੀਤਾ ਉਹਦੀ ਡੈੱਡ ਬੋਡੀ ਨੂੰ। ਉਹਦੇ ਉੱਪਰ ਸਥਾਨਕ ਲੋਕਾਂ ਨੇ ਇੱਕ ਚਿੱਟੇ ਰੰਗ ਦਾ ਕੱਪੜਾ ਪਾ ਦਿੱਤਾ ਤੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਲੋਕਾਂ ਨੇ ਉਹਨੂੰ ਇੱਕ ਰੇਹੜੀ ਦੇ ਉੱਤੇ ਲੱਦ ਕੇ ਪ੍ਰਦੀਪ ਕੁਮਾਰ ਦੀ ਲਾਸ਼ ਨੂੰ ਉੱਥੋਂ ਮਤਲਬ ਉਹ ਲੈ ਕੇ ਗਏ ਨੇ।
ਨਾ ਤਾਂ ਉੱਥੇ ਕੋਈ ਮਿਊਨਸੀਪੈਲਿਟੀ ਦਾ ਅਧਿਕਾਰੀ ਪਹੁੰਚਿਆ, ਉੱਥੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਇਹ ਸਾਰਾ ਘਟਨਾਕ੍ਰਮ ਵਾਪਰਿਆ ਤੇ ਸਿਹਤ ਵਿਭਾਗ ਕੋਲੇ ਮਤਲਬ ਉੱਥੇ ਕੋਈ ਐਂਬੂਲੈਂਸ ਵੀ ਹੈ ਨਹੀਂ ਸੀਗੀ। ਤੇ ਜੇ ਹੁਣ ਸਰਕਾਰ ਇਸ ਗੱਲ ਦੇ ਉੱਤੇ ਦਾਅਵੇ ਕਰ ਰਹੀ ਆ ਕਿ ਅਸੀਂ ਮਤਲਬ ਸਿਹਤ ਕ੍ਰਾਂਤੀ ਲਿਆ ਰਹੇ ਆ ਤੇ ਉਹਨਾਂ ਕੋਲੇ ਐਂਬੂਲੈਂਸਾਂ ਹੈ ਨਹੀਂ ਗੀਆਂ, ਕੀ ਜਿਹੜਾ ਸਾਡੇ ਫਰੀਦਕੋਟ ਦਾ ਐਮਐਲਏ ਆ ਉਹਨੂੰ ਇਸ ਗੱਲ ਦਾ ਪਤਾ ਵੀ ਉਸ ਦੇ ਹਲਕੇ ਦੇ ਅਦਾਰਿਆਂ ਦੇ ਵਿੱਚ ਮਤਲਬ ਐਂਬੂਲੈਂਸਾਂ ਹੈ ਨਹੀਂ ਗੀਆਂ? ਤੇ ਜੇ ਉਹਦੀ ਮਤਲਬ ਇਹ ਨੌਲੇਜ ਦੇ ਵਿੱਚ ਇਹ ਗੱਲਾਂ ਹੈਗੀਆਂ ਨੇ ਐਮਐਲਏ ਦੇ, ਤਾਂ ਉਹਨੇ ਹੁਣ ਤੱਕ ਵਿਧਾਨ ਸਭਾ ਦੇ ਵਿੱਚ ਇਸ ਗੱਲ ਦਾ ਮੁੱਦਾ ਕਿਉਂ ਨਹੀਂ ਚੱਕਿਆ? ਤੇ ਜੇਕਰ ਉਹਨੇ ਮੁੱਦਾ ਨਹੀਂ ਚੁੱਕਿਆ, ਉਹਨੂੰ ਐਮਐਲਏ ਸਾਡੇ ਸਾਹਿਬ ਨੂੰ ਇੱਥੋਂ ਦੇ ਮਸਲਿਆਂ ਦਾ ਪਤਾ ਨਹੀਂਗਾ, ਤੇ ਫਿਰ ਐਮਐਲਏ ਸਾਹਿਬ ਨੂੰ ਇੱਥੇ ਐਮਐਲਏ ਬਣੇ ਰਹਿਣ ਦਾ ਵੀ ਕੀ ਹੱਕ ਆ, ਵੀ ਜੇ ਉਹਨੂੰ ਲੋਕਾਂ ਦੇ ਜਾਂ ਸਮੱਸਿਆਵਾਂ ਬਾਰੇ ਉਹਨਾਂ ਨੂੰ ਪਤਾ ਹੀ ਨਹੀਂ ਗਾ?
ਤਾਂ ਇਸ ਨੂੰ ਲੈ ਕੇ ਅ, ਪੰਜਾਬ ਪੁਲਿਸ ਦੀ ਭੂਮਿਕਾ ਕਿਵੇਂ ਦੇਖਦੇ ਹੋ? ਈ ਰਿਕਸ਼ੇ ਵੀ ਲਗਾਤਾਰ ਵਧਦੇ ਜਾ ਰਹੇ ਨੇ ਤੇ ਅਜਿਹੇ ਵਿੱਚ ਕੋਲੇ ਮੁਲਾਜ਼ਮ ਖੜੇ ਹੁੰਦਿਆਂ ਹੋਇਆਂ ਵੀ ਇੱਕ ਡੈਡ ਬੋਡੀ ਨੂੰ ਜਿਹੜਾ ਇਹ ਰਿਕਸ਼ੇ ਤੇ ਲਿਜਾਇਆ ਗਿਆ ਹੈਗਾ ਰੇਹੜੀ ਤੇ।
ਅਸਲ 'ਚ ਜਿਹੜੀ ਮਤਲਬ ਪੰਜਾਬ ਪੁਲਿਸ ਦੀ ਜਿਹੜੀ ਸੁਪਰਵਿਜ਼ਨ ਆ ਉਹ ਐਸਐਸਪੀ ਫਰੀਦਕੋਟ ਕੋਲ ਹੁੰਦੀ ਆ। ਸਾਡੇ ਫਰੀਦਕੋਟ ਦੇ ਐਸਐਸਪੀ ਮੈਡਮ ਪ੍ਰਗਿਆ ਜੈਨ ਜੀ, ਉਹ ਹੋਮਿਓਪੈਥੀ ਦੇ ਡਾਕਟਰ ਨੇ, ਤੇ ਸਾਡੇ ਪੰਜਾਬ ਦੀ ਤਰਾਸਦੀ ਇਹ ਹੈ ਕਿ ਅਸੀਂ ਹੋਮਿਓਪੈਥੀ ਦੀ ਡਾਕਟਰ ਨੂੰ ਬਜਾਏ ਕਿ ਕਿਸੇ ਡਿਸਪੈਂਸਰੀ ਦੇ ਵਿੱਚ ਨੌਕਰੀ ਦੇਣ ਦੇ ਉਹਨਾਂ ਨੂੰ ਲਾਅ ਐਂਡ ਆਰਡਰ ਫੜਾ ਦਿੱਤਾ। ਹੁਣ ਜਦੋਂ ਤੁਸੀਂ ਕਿਸੇ ਹੋਮਿਓਪੈਥੀ ਦੇ ਡਾਕਟਰ ਨੂੰ ਤੁਸੀਂ ਲਾਅ ਐਂਡ ਆਰਡਰ ਫੜਾਓਗੇ ਤਾਂ ਫਿਰ ਨਤੀਜੇ ਤਾਂ ਇਹੋ ਜਿਹੇ ਹੀ ਮਿਲਣਗੇ ਨਾ।
ਦੇਖਿਆ ਸਰ, ਅ, ਅਕਸਰ ਇਹ ਅਜਿਹੀਆਂ ਵੀਡੀਓ ਬਿਹਾਰ, ਯੂਪੀ ਤੋਂ, ਹੋਰ ਥਾਵਾਂ ਤੋਂ ਆਉਂਦੀਆਂ ਹੁੰਦੀਆਂ ਸੀਗੀਆਂ, ਪਰ ਲਗਾਤਾਰ ਪਿਛਲੇ ਸਮੇਂ ਤੋਂ ਸਰਕਾਰ ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ, ਕ੍ਰਾਂਤੀ ਦੀ ਗੱਲ ਕਰਦੀ ਹੈ, ਪਰ ਇਹ ਤਸਵੀਰਾਂ ਤਾਂ ਫਿਰ ਸ਼ਰਮਸਾਰ ਜਿਹੜੀਆਂ ਸਾਹਮਣੇ ਪੇਸ਼ ਕਰਦੀਆਂ ਸੀ ਤੁਹਾਨੂੰ ਲੱਗਦਾ?
ਬਦਲਾਅ ਦਾ ਦੌਰ ਚੱਲ ਰਿਹਾ ਹੈ ਜੀ, ਤੇ ਇਸੇ ਬਦਲਾਅ ਦੇ ਦੌਰ ਦੇ ਵਿੱਚ ਪੰਜਾਬ ਯੂਪੀ ਤੇ ਬਿਹਾਰ ਨਾਲੋਂ ਹੁਣ ਅੱਗੇ ਆ, ਮੋਹਰੀ ਆ। ਮਤਲਬ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੋਂ ਬਦਤਰ ਹਾਲਾਤ ਵੀ ਸਾਨੂੰ ਵੇਖਣ ਨੂੰ ਮਿਲਣਗੇ, ਜੇ ਮਤਲਬ ਅਸੀਂ ਇਹਨਾਂ ਹਾਲਾਤਾਂ ਦੇ ਨਾਲ ਦਸਤ ਪੰਜਾ ਲੈਂਦੇ ਹੋਏ ਇਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਨਾ ਕੀਤੀ ਤਾਂ।
ਯਾਨੀ ਕਹਿ ਸਕਦੇ ਹਾਂ ਵੀ ਇਹ ਇਹ ਪ੍ਰਬੰਧ ਪ੍ਰਸ਼ਾਸਨ ਵੱਲੋਂ ਜਾਂ ਟ੍ਰੈਫਿਕ ਪੁਲਿਸ ਵੱਲੋਂ ਕਰਨਾ ਚਾਹੀਦਾ ਸੀ ਇਹ ਪੂਰਾ ਪ੍ਰਬੰਧ?
ਇਹ ਜ਼ਿੰਮੇਵਾਰੀ ਬਣਦੀ ਸੀਗੀ ਇੱਥੋਂ ਦੀ ਟ੍ਰੈਫਿਕ ਪੁਲਿਸ ਦੀ, ਇੱਥੋਂ ਦੀ ਲੋਕਲ ਥਾਣੇ ਵਾਲਿਆਂ ਦੀ, ਸਿਹਤ ਵਿਭਾਗ ਦੀ, ਮਿਊਨਸੀਪੈਲਿਟੀ ਦੀ, ਪਲੱਸ ਇਹਦੇ ਉੱਤੇ ਸੁਪਰਵਿਜ਼ਨ ਚਾਹੀਦੀ ਸੀ ਕਿ ਸਾਡੇ ਕਿਸੇ ਪੁਲਿਸ ਦੇ ਹਾਇਰ ਅਫੀਸ਼ੀਅਲ ਦੀ। ਉਹਨਾਂ ਨੇ ਆਪਦੀਆਂ ਇਹਨਾਂ ਜ਼ਿੰਮੇਵਾਰੀਆਂ ਨੂੰ ਦੇ ਵਿੱਚ ਕੁਤਾਹੀ ਵਰਤੀ ਆ, ਜਿਨ੍ਹਾਂ ਕਰਕੇ ਇਹ ਹਾਲਾਤ ਵੇਖਣ ਨੂੰ ਮਿਲੇ ਆ। ਉਸ ਤੋਂ ਜ਼ਿਆਦਾ ਵੱਧ ਜਿਹੜੀ ਜ਼ਿੰਮੇਵਾਰੀ ਸੀਗੀ ਇਹ ਸਾਡੇ ਐਮਐਲਏ ਫਰੀਦਕੋਟ ਦੀ ਸੀ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਇਹ ਸਿਹਤ ਅਦਾਰਿਆਂ ਦੇ ਵਿੱਚ ਐਂਬੂਲੈਂਸ ਵੀ ਹੈ ਨਹੀਂ ਜਿਹੜੀ ਮੌਕੇ ਤੇ ਪਹੁੰਚ ਕੇ ਉਸ ਮ੍ਰਿਤਕ ਦੀ ਲਾਸ਼ ਨੂੰ ਮਤਲਬ ਮੌਕੇ ਤੋਂ ਸਾਂਭਿਆ ਜਾ ਸਕਦਾ।
ਇੱਕ ਦੇਖਿਆ ਗਿਆ ਕਿ ਅ, ਜਿੱਥੇ ਐਕਸੀਡੈਂਟ ਹੋਇਆ ਉਹਦੇ ਨਜ਼ਦੀਕ ਈ ਰਿਕਸ਼ੇ ਬਹੁਤ ਖੜੇ ਆ, ਤੇ ਫਰੀਦਕੋਟ 'ਚ ਗੱਲ ਕਰੀਏ ਇਸ ਦੀ ਭਰਮਾਰ ਆ, ਉਹਨਾਂ ਕੋਲ ਨਾ ਹੀ ਕੋਈ ਪ੍ਰੋਪਰ ਲਾਇਸੈਂਸ ਆ, ਨਾ ਉਹਨਾਂ ਨੂੰ ਕੋਈ ਕੋਈ ਢੰਗ ਆ, ਐਕਸੀਡੈਂਟ ਦੇ ਕਾਰਨ ਬਹੁਤ ਬਣ ਰਹੇ ਸੀ।
ਈ ਰਿਕਸ਼ੇ ਦਾ ਮਸਲਾ ਇਹ ਹੈ ਜੀ ਵੀ ਇਹ ਜਿਹੜੇ ਲੋਕ ਮਤਲਬ ਸਾਡੇ ਈ ਰਿਕਸ਼ੇ ਵਾਲਾ ਜਿਹੜਾ ਇੱਥੇ ਮਤਲਬ ਇੰਨੀ ਬਹੁਤਾਤ ਹੋਈ ਆ, ਇੱਕ ਤਾਂ ਇਹ ਹੋਇਆ ਕਿ ਬਿਜਲੀ ਜਿਹੜੀ ਉਹ ਮੁਫਤ ਕਰ ਦਿੱਤੀ ਗਈ ਸੀਗੀ ਤਿੰਨ ਸੌ ਯੂਨਿਟ ਤੱਕ। ਜਿਹੜਾ ਆਮ ਨਿਮਨ ਵੱਧ ਵਰਗ ਦੇ ਲੋਕ ਨੇ ਉਹਨਾਂ ਨੂੰ ਇੱਕ ਈ ਰਿਕਸ਼ਾ ਬਹੁਤ ਮਤਲਬ ਇੱਕ ਕਮਾਈ ਦਾ ਸਾਧਨ ਲੱਗਿਆ ਉਹਨਾਂ ਨੂੰ। ਖਰਚਾ ਕੋਈ ਹੁੰਦਾ ਨਹੀਂਗਾ ਤੇ ਉਹਦੇ ਵਿੱਚ ਕੋਈ ਉਹਦੀ ਈ ਰਿਕਸ਼ਾ ਚਲਾਉਣ ਵਾਸਤੇ ਤੁਹਾਨੂੰ ਟ੍ਰੇਨਿੰਗ ਦੀ ਲੋੜ ਨਹੀਂਗੀ। ਕਈ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਨ੍ਹਾਂ ਦੀ ਉਮਰ ਮਤਲਬ ਸੱਠ ਸਾਲ ਤੋਂ ਉੱਪਰ ਆ ਤੇ ਮਤਲਬ ਉਹ ਲਾਇਸੈਂਸ ਲਈ ਵੀ ਫਿੱਟ ਹੈ ਨਹੀਂਗੇ, ਤੇ ਉਹਨਾਂ ਵਿੱਚੋਂ ਬਹੁਤੇ ਇਸ ਤਰ੍ਹਾਂ ਦੇ ਵੀ ਲੋਕ ਨੇ ਜਿਹੜੇ ਹੈਂਡੀਕੈਪਟ ਨੇ ਤੇ ਉਹ ਈ ਰਿਕਸ਼ਾ ਚਲਾ ਰਹੇ ਨੇ, ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਕੋਈ ਸਮਝ ਨਹੀਂ ਗੀ। ਤਾਂ ਇਹ ਇੱਕ ਮਤਲਬ ਬਹੁਤ ਵੱਡੀ ਸਮੱਸਿਆ ਇਹ ਸਾਡੇ ਸਮਾਜ ਦੇ ਵਿੱਚ।